ਕਿਆ ਨਾਮ ਹੀ ਮੇਰਾ ਨਾਮ ਸਰਲਾਬ ਸਿੰਘ ਹੈ ਕਿਹੜੇ ਪਿੰਡ ਤੋਂ ਸਤਾਵਗੜ ਤੋਂ ਕੀ ਮਸਲਾ ਹੈ ਸਰ ਮਸਲਾ ਇਹ ਹੈਗਾ ਵੀ ਇੱਥੇ ਕੀ ਪੰਚਾਇਤੀ ਚੋਣਾਂ 2024 ਚ ਚੱਲ ਰਹੀਆਂ ਨੇ ਜੋ ਸਾਡੇ ਵਰ ਖਿਲਾਫ ਕੈਂਡੀਡੇਟ ਮਨਜੀਤ ਸਿੰਘ ਖੜਾ ਹੈ ਤੇ ਦੋ ਪੰਚ ਨੇ ਇੱਕ ਮਨਜੀਤ ਸਿੰਘ ਪੁੱਤਰ ਬਲਬੀਰ ਸਿੰਘ ਇੱਕ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਤੇ ਮਨਜੀਤ ਸਿੰਘ ਤੇ ਸਤਨਾਮ ਕੌਰ ਇਹ ਜੋਗਿੰਦਰ ਸਿੰਘ ਦੇ ਬੇਟੇ ਨੇ ਜੀ ਤੇ ਨੋ ਹੈ ਤੇ 2011 ਦੇ ਵਿੱਚ ਸਰਦਾਰ ਦਰਸ਼ਨ ਸਿੰਘ ਦੀ ਸਰਪੰਚ ਨੇ ਇੱਕ ਕੋਰਟ ਦੇ ਵਿੱਚ ਰਿੱਟ ਦਾਇਰ ਕੀਤੀ ਸੀ ਜਿਸ ਦੇ ਵਿੱਚ ਇਹਨਾਂ ਦਾ ਨਜਾਇਜ਼ ਕਬਜ਼ਾ ਸ਼ੋਅ ਹੋਇਆ ਜਿਸ ਤੇ ਮਾਨਯੋਗ ਕੋਰਟ ਨੇ ਉਹ ਕਬਜ਼ੇ ਨੂੰ ਢਾਉਣ ਦੇ ਆਰਡਰ ਦਿੱਤੇ ਇਹਨਾਂ ਨੇ ਅੱਜ ਤੱਕ ਉਹ ਆਰਡਰਾਂ ਨੂੰ ਪੰਚਾਇਤਾਂ ਇਹਨਾਂ ਦੇ ਟਾਈਮ ਦੀਆਂ ਬਣਦੀਆਂ ਆ ਰਹੀਆਂ ਨੇ ਉਸ ਆਰਡਰ ਨੂੰ ਦਵਾਈ ਰੱਖਿਆ ਸੋ ਅਸੀਂ ਬਕਾਇਦਾ ਪ੍ਰੋਪਰ ਚੈਨਲ ਰਾਈਓ ਕਾਗਜ਼ ਕਢਾ ਕੇ ਆਇਆ ਜਿਹਦੇ ਵਿੱਚ ਸ਼ਰਯਾਮ ਲਿਖਿਆ ਹੈ ਜੀ ਇਹਨਾਂ ਦੇ ਮਕਾਨ ਜਿਹੜੇ ਨੇ ਉਹ ਢਵਾ ਕੇ ਪੰਚਾਇਤ ਦੇ ਹਵਾਲੇ ਹੋ ਜਾਣਾ ਕੀਤੀ ਜਾਵੇ ਤੇ ਇਹ ਅਸੀਂ ਇਤਰਾਜ਼ ਜਿਹੜਾ ਹੈ ਮਾਨਜੋਗ ਵੀਡੀਓ ਸਾਹਿਬ ਕੋਲ ਆਰੋ ਸਾਹਿਬ ਕੋਲ ਦੇ ਕੇ ਗਏ ਆਂ ਜੀ ਤੇ ਉਹ ਸਾਡਾ ਜਿਹੜਾ ਇਤਰਾਜ਼ ਹੈ ਜੀ ਉਹ ਵੀਡੀਓ ਸਾਹਿਬ ਨੇ ਜਾਂ ਆਰੋ ਸਾਹਿਬ ਨੇ ਕਿਸੇ ਤਰੀਕੇ ਦੂਜੀ ਪਾਰਟੀ ਦੇ ਨਾਲ ਮਿਲੀਭੁਗਤ ਕਰਕੇ ਉਹ ਸਾਡਾ ਕਿਸੇ ਪ੍ਰੋਪਰ ਚੈਨਲ ਦੇ ਅਸੀਂ ਦੇਖ ਕੇ ਗਏ ਆਂ ਜੀ ਐਪਲੀਕੇਸ਼ਨ ਲਾ ਕੇ ਗਏ ਆਂ ਬਕਾਇਦਾ ਆਊਟਰ ਕੋਰਟ ਦਾ ਦੇ ਕੇ ਗਏ ਆਂ ਜੀ ਉਹ ਚੀਜ਼ ਨੂੰ ਇਹਨਾਂ ਨੇ ਨਕੋਲਿਆ ਕਿਸੇ ਪਾਸੇ ਨਹੀਂ ਲਾਇਆ ਗਿਆ ਤੇ ਸਾਡੀਆਂ ਉਹ ਫੈਲਾ ਇਹਨਾਂ ਦੀਆਂ ਪੱਕੀਆਂ ਰਾਦ ਹੋਣੀਆਂ ਚਾਹੀਦੀਆਂ ਸੀ ਜੋ ਇਹਨਾਂ ਨੇ ਨਹੀਂ ਕਰੀਆਂ ਸਤ ਸ਼ਾਮ ਤੱਕ ਅਸੀਂ ਕੱਲ ਬੈਠੇ ਰਹੇ ਆ ਜੀ ਕਿਉਂਕਿ ਸਾਰਾ ਦਿਨ ਸਰਕਾਰ ਨੇ ਦਿੱਤਾ ਸੀ ਜੀ ਜੇ ਇਤਰਾਜ਼ ਸੁਣੇ ਨਹੀਂ ਸੀ ਜਾਣੇ ਫਿਰ ਇਤਰਾਜ਼ ਦਾ ਦਿਨ ਦੇਣ ਦਾ ਮਤਲਬ ਹੀ ਨਹੀਂ ਸੀ ਜੀ ਇਸ ਕਰਕੇ ਇਹਨਾਂ ਨੇ ਸਾਰੀ ਆਪਣੀ ਮਿਲੀਭੁਗਤ ਕਰਕੇ ਉਹ ਚੀਜ਼ ਨੂੰ ਲੁਕੋਇਆ ਛਪਾਇਆ ਗਿਆ ਅਗਰ ਮੇਰੇ ਤੇ ਕੋਈ ਨਜਾਇਜ਼ ਕਬੜਾ ਸਿੱਧ ਹੁੰਦਾ ਮੈਂ ਆਪਣਾ ਪ੍ਰੋਪਰ ਹਲਫੀਆ ਬਿਆਨ ਦੇਣ ਨੂੰ ਤਿਆਰ ਆ ਜੀ ਕਿ ਮੇਰਾ ਮਕਾਨ ਜਿੱਥੇ ਵੀ ਸਾਬਤ ਹੁੰਦਾ ਉਹ ਹਟਾ ਦਿੱਤਾ ਜਾਵੇ। ਅਗਰ ਇਹਨਾਂ ਦਾ ਹੈ ਤਾਂ ਇਹ ਵੀ ਹਲਫੀਆ ਬਿਆਨ ਦੇ ਦੇਣਾ ਜੇ ਸਾਡਾ ਹੋਏਗਾ ਸਾਡਾ ਹਟਾ ਦੇਣਾ ਜੇ ਇਹ ਉਹਨਾਂ ਦਾ ਹੋਏਗਾ ਤਾਂ ਇਹ ਵੀ ਤਵਾ ਦੇਣਾ। ਕੋਈ ਪਾਰਟੀਵਾਦੀ ਕਰਕੇ ਲੱਗਦਾ ਜਾਂ ਕੁਝ ਹੋਵੇ। ਇਹ ਤਾਂ ਜੀ ਚਲੋ ਪਾਰਟੀਵਾਦੀ ਲਾਲੋ ਜਾਨ ਅੰਦਰ ਕੀ ਮਿਲੀ ਭੁਗਤ ਹੋਈ ਆ ਜੀ ਇਹ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ। ਵੀਡੀਓ ਸਾਹਿਬ ਨੇ ਕੋਈ ਸਾਨੂੰ ਬਕਾਇਦਾ ਰਿਸਪਾਂਸ ਨਹੀਂ ਦਿੱਤਾ ਨਾ ਅਰੂ ਸਾਹਿਬ ਨੇ। ਹੁਣ ਅਸੀਂ ਹਾਈ ਕੋਰਟ ਜਾਵਾਂਗੇ ਜੀ। ਤਕਰੀਬਨ ਕੈਂਡੀਡੇਟ ਤੇ ਅਸੀਂ ਉੱਥੇ ਜਾ ਕੇ ਆਪਣੀ ਪਹਿਲ ਦਾਇਰ ਕਰਾਂਗੇ ਕੋਈ ਆਪਣੀ ਅਰਜੀ ਪੇਸ਼ ਕਰਾਂਗੇ ਜੀ ਮੇਰਾ ਨਾਮ ਮੱਖਣ ਸਿੰਘ ਹੈ ਜੀ ਪਿੰਡ ਸਤਾਵਗੜ ਜੀ ਸਰ ਸਾਹਿਬ ਇਹ ਮੈਟਰ ਇਦਾਂ ਹੈ ਜੀ ਅਸੀਂ ਖੜੇ ਹੋਏ ਹਾਂ ਜੀ ਪਿੰਡ ਸਤਾਵਗੜ ਤੋਂ ਕੈਂਡੀਡੇਟ ਜੀ ਇਹ ਮੇਰੇ ਬਰਾ ਖੜੇ ਹੋਇਆ ਜੀ ਬਲਵੀਰ ਸਿੰਘ ਮਨਜੀਤ ਸਿੰਘ ਪੁੱਤਰ ਬਲਵੀਰ ਸਿੰਘ ਜੀ ਗੰਗਾ ਸਿੰਘ ਪੁੱਤਰ ਜਰਨੈਲ ਸਿੰਘ ਜੀ ਇਹਨਾਂ ਤੇ ਮੈਂ ਇਤਰਾਜ਼ ਲਾਇਆ ਜੀ ਇਹ ਜੀ ਸ਼ਾਮਲਾੜ ਦੀ ਜ਼ਮੀਨ ਵਿੱਚ ਨਜਾਇਜ਼ ਕਬਜ਼ੇ ਨੇ ਜੀ ਇਹਨਾਂ ਤੇ ਇਤਰਾਜ਼ ਲਾਇਆ ਸੀ ਪਰ ਮੇਰੇ ਇਤਰਾਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਇਸ ਕਰਕੇ ਹੀ ਚੌਂਨੇ ਆ ਜੀ ਸਾਡੇ ਜਿਹੜਾ ਇਤਰਾਜ਼ ਬਿਲਕੁਲ ਸਹੀ ਹੈ ਜੀ ਇਹਨਾਂ ਦੇ ਇਤਰਾਜ਼ ਜਿਹੜਾ ਲੱਗਾ ਉਹ ਸ਼ੋਅ ਹੈ ਜੀ ਜਿਹੜਾ ਇਹਨਾਂ ਨੇ ਇਤਰਾਜ਼ ਲਾਇਆ ਜੀ ਉਹ ਸਾਡੇ ਕੋਲ ਸ਼ੋਅ ਹੈ ਜਿਹੜਾ ਅਸੀਂ ਲਾਇਆ ਜੀ ਸਾਡਾ ਇਤਰਾਜ਼ ਤਾਂ ਕੋਈ ਖਾਲੀ ਨਹੀਂ ਹੋਇਆ ਜੀ ਇਹਨਾਂ ਦੀ ਮਿਹਲੀ ਭੁਗਤ ਹੈ ਜੀ ਜਿਵੇਂ ਵੀ ਹੈ ਜੀ ਅੰਦਰ ਗੱਲ ਕੋਈ ਹੱਲ ਕੀਤਾ ਜਾਵੇ ਜੀ ਮੋਬਾਈਲ 'ਚ ਖਾਲਸਾ ਮਰਜੀ ਫਤਿਹ ਜੀ ਕੀ ਨਾਮ ਹੀ ਛੋਟੇ ਮੇਰਾ ਨਾਮ ਮਨਜੀਤ ਸਿੰਘ ਹੈ ਜੀ ਕੀ ਮੈਟਰ ਹੈ ਜਿਹੜਾ ਥੋੜਾ ਇੱਕ ਦੂਜੇ ਤੇ ਅਲੀਗੇਸ਼ਨ ਹੈ ਹਾਂ ਜੀ ਦੇਖੋ ਜੀ ਮੈਂ ਸਰਪੰਚੀ 'ਚ ਖੜ ਰਹੇ ਹਾਂ ਜੀ ਤੇ ਜਿਹੜਾ ਬੰਦਾ ਮੇਰੇ ਤੇ ਆਬਜੈਕ ਉਹ ਵੀ ਮੇਰੇ ਅਪੋਰਟ ਸਰਪੰਚੀ ਦੇ ਵਿੱਚ ਖੜ ਰਿਹਾ ਇਸ ਕਰਕੇ ਉਹ ਬੰਦਾ ਮੇਰੇ ਤੇ ਇਹ ਬਲੇਮ ਲਾ ਰਿਹਾ ਵੀ ਮੈਂ ਨਜਾਇਜ਼ ਕਾਬਿਲ ਨਾ ਬਟ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਮੈਂ ਆਪਣੀ ਜਗ੍ਹਾ ਲੈ ਕੇ ਆਪਣਾ ਮਕਾਨ ਬਣਾਇਆ ਹੋਇਆ ਪ੍ਰੋਪਰ ਉਹਦੀ ਰਜਿਸਟਰੀ ਮੇਰੇ ਕੋਲ ਹੈ ਜੀ ਫਰਦ ਦੇ ਵਿੱਚ ਮੇਰਾ ਨੇਮ ਹੈ ਜੀ ਹੋਰ ਉਸ ਮਕਾਨ ਦਾ ਨਕਸ਼ਾ ਵੀ ਮੈਂ ਬਣਾਇਆ ਹੋਇਆ ਜੀ ਉਹ ਵੀ ਮੇਰੇ ਕੋਲ ਹੈਗਾ ਜੀ ਤੇ ਇਹ ਬੰਦਾ ਜਾਣ ਕੇ ਮੇਰੇ ਤੇ ਬਲੇਮ ਲਾ ਰਿਹਾ ਕਿਉਂਕਿ ਪਿੰਡ ਜੋ ਪਿੰਡ ਹੈ ਪਿੰਡ ਜ਼ਿਆਦਾਤਰ ਤਕਰੀਬਨ 90% ਮੇਰੇ ਹੱਕ 'ਚ ਖੜਾ ਜੀ ਉਹ ਇਹ ਜੇ ਮਗਰ ਤਕਰੀਬਨ ਵੱਧ ਤੋਂ ਵੱਧ 15 ਜਾਂ 10-15% ਲੋਕ ਹੋ ਸਕਦੇ ਨੇ ਇਸ ਕਰਕੇ ਇਹ ਬੰਦਾ ਮੇਰੇ ਤੇ ਬਲੇਮ ਪਾ ਰਿਹਾ ਜੀ ਬਾਕੀ ਹੋਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਬਾਕੀ ਇਹ ਜੇ ਚਾਹੁੰਦਾ ਆ ਵੀ ਇਹ ਕਹਿੰਦਾ ਨਿਯਾਇਜ ਕਾਬਜਾ ਕਿਸ ਗੱਲ ਦਾ ਮੈਂ ਐਫੀ ਡਿਵਿਡ ਦੇ ਰਿਹਾ ਜੀ ਕਿ ਜਿੱਥੇ ਮੈਂ ਨਿਯਾਇਜ ਕਾਬਜਾ ਹੈਗਾ ਉਹ ਨਿਯਾਇਜ ਦੀ ਖੁਦ ਤੁਸੀਂ ਮੇਰਾ ਜਾ ਕੇ ਢਾ ਸਕਦੇ ਹੋ ਜੀ ਇਹਦੇ ਚ ਮੈਨੂੰ ਕੋਈ ਦਾਜ ਨਹੀਂ ਹੋਊਗਾ ਜੀ ਤਾਂ ਫਿਰ ਕਰਨ ਦਾ ਕੰਮ ਹਾਂਜੀ ਬਾਕੀ ਇਹ ਹਾਂਜੀ ਕੋਈ ਪਾਰਟੀ ਵਾਰੀ ਦੇਖੋ ਜੀ ਇਹ ਆਮ ਆਦਮੀ ਪਾਰਟੀ ਦਾ ਬੰਦਾ ਜੀ ਇਹ ਅਸੀਂ ਅਸੀਂ ਘਰੇਦੂ ਜੀ ਬੰਦੇ ਆ ਜੀ ਤੇ ਇਸ ਕਰਕੇ ਜੋ ਇਹਨੇ ਪਿੰਡ ਦੇ ਵਿੱਚ ਬਹੁਤ ਧੱਕਾਸ਼ਾਹੀ ਕੀਤੀ ਪਹਿਲਾਂ ਤੁਜੀ ਲੋਕਾਂ ਦੇ ਪਰਚੇ ਕਰਵਾਏ ਆ ਜੀ ਤੇ ਇਸ ਕਰਕੇ ਅਸੀਂ ਮੰਨ ਲਓ ਇੱਕ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਵੀ ਸੇਵਾ ਸੈਟੀ ਸਾਡੀ ਬਣੀ ਹੋਈ ਆ ਪਿੱਛੇ ਅਸੀਂ ਅੱਖਾਂ ਦਾ ਕੈਂਪ ਵੀ ਲਗਾਇਆ ਸੀਗਾ ਇਹ ਸੇਵਾ ਕਰਦੇ ਆ ਪਿੰਡ ਦੇ ਵਿੱਚ ਹੋਰ ਲੋਕਾਂ ਜਿਵੇਂ ਕੋਈ ਗਰੀਬ ਹੁੰਦਾ ਜੋ ਵੀ ਅਸੀਂ ਮਦਦ ਕਰਦੇ ਆ ਰਾਸ਼ਨ ਭਰਤੀ ਮਦਦ ਕਰਦੇ ਆ ਬੱਚਿਆਂ ਦੀ ਫੀਸ ਭਰਤੀ ਮਦਦ ਕਰਦੇ ਆ ਜੀ ਇਹ ਗੱਲਾਂ ਜਿਹੜੇ ਚੁਭਦੀ ਆ ਜੀ ਇਹਨੂੰ ਇਸ ਕਰਕੇ ਇਹ ਬੰਦਾ ਜਿਹੜਾ ਸਾਡੇ ਤੇ ਬਲੇਮ ਕਰ ਰਿਹਾ ਜੀ ਇਹ ਤੇ ਇਹਨੇ ਕਬਜਾ ਵੀ ਕੀਤਾ ਹੋਇਆ ਜੀ ਨਿਯਾਰ ਕਬਜਾ ਇਹਦਾ ਜੋ ਸਾਡੇ ਕੋਲ ਇਹ ਆਪਾਂ ਡਾਕੂਮੈਂਟ ਪਏ ਆ ਜਿਸ ਨਿਸ਼ਾਨ ਦੀ ਪਈ ਆ ਜੀ 2006 ਦੀ ਜੀ ਉਹਦੇ ਵਿੱਚ ਇਹਦਾ ਪ੍ਰੋਪਰ ਨੇਮ ਵੀ ਹੈਗਾ ਜੀ ਹਾਂਜੀ ਉਹ ਫੋਨ ਨਾਲ ਗੱਲ ਹੋਈ ਸੀ ਉਹ ਕਹਿੰਦੇ ਵੀ ਮੈਂ ਅੱਜੋ ਦਿਨ ਤਿਆਰ ਆ ਮੇਰਾ ਜੀ ਹਾਂਜੀ ਉਹ ਆਰਡਰ ਦੀ ਕਾਪੀ ਦਿਖਾ ਰਹੀ ਸੀ ਕਿ 2013 ਦੇ ਵਿੱਚ ਹਾਂਜੀ ਤੁਹਾਡੇ ਫਾਸਲ ਸਬੰਧ ਦੇ ਸਬੰਧ ਜਿਹੜੀ ਉਹ ਅਦਾਦ ਨੇੜਾ ਹੋਣੀ ਜਾਰੀ ਕੀਤਾ ਸੀ ਜੀ ਉਹ ਕਿਹੜੀ ਜ਼ਮੀਨ ਦਾ ਉਹਦਾ ਕੋਈ ਹੁਕਮ ਨਹੀਂ ਹੋਇਆ ਜੀ ਇਦਾਂ ਦਾ ਕੋਈ ਹੁਕਮ ਨਹੀਂ ਹੋਇਆ ਜੀ ਕਿ ਕਬਜ਼ੇ ਨਹੀਂ ਹੈਗਾ ਜੀ ਉਹਦਾ ਤਾਂ ਕੋਈ ਕੋਈ ਕੋਰਟ ਡਿਸੀਜਨ ਨਹੀਂ ਹੈਗਾ ਜੀ ਇਦਾਂ ਦਾ ਕੋਈ ਮੇਰੇ ਤੇ ਕੋਈ ਕੋਰਟ ਦੀ ਰਿਪੋਰਟ ਨਹੀਂ ਹੈਗੀ ਕੋਈ ਬਲਾਕ ਦੀ ਰਿਪੋਰਟ ਨਹੀਂ ਹੈਗੀ ਦੇਖੋ ਜੀ ਜਦੋਂ ਹੁਣ ਵੀਡੀਓ ਸਾਹਿਬ ਨੇ ਸਾਨੂੰ ਐਨਓਸੀ ਦੇਤੀ ਹੈ ਜੀ ਨੋ ਆਪਾਂ ਨੋਡੀ ਆਪਾਂ ਦੇ ਦਤਾ ਜੀ ਉਹਨਾਂ ਨੂੰ ਫਾਰਮ ਦੇ ਦਤਾ ਜੀ ਉਹ ਦੇਖੋ ਸਾਰਾ ਕੁਝ ਉਹਨਾਂ ਨੇ ਦੇਖ ਭਾਲ ਕੇ ਦਿੱਤਾ ਜੀ ਐਵੇਂ ਤਾਂ ਸਾਡੇ ਨਹੀਂ ਦਿੱਤਾ ਜੀ ਤੁਸੀਂ ਜਿਹੜੇ ਮਕਾਨ ਤੇ ਆ ਤੁਹਾਡੇ ਕੋਲ ਤੁਸੀਂ ਪ੍ਰੋਪਰ ਕੰਮ ਮੇਰਾ ਆਪਣਾ ਮੇਰਾ ਮਕਾਨ ਮੇਰਾ ਸਾਡੇ ਮੇਰੇ ਕੋਲ ਪੇਪਰ ਪਏ ਆ ਜੀ ਹਾਂਜੀ ਜਿਹੜਾ ਉਹਨੇ ਇਹ ਸਭ ਸੁਪਤ ਪੜ ਰਹੇ ਤੇ ਲਾਫ ਸੀ ਜੀ ਤੁਹਾਡੇ ਕੋਲ ਪਹੁੰਚਿਆ ਨਹੀਂ ਤੇ ਉਹਨਾਂ ਨੇ ਜਿਹੜਾ ਲਾਇਆ ਸੀ ਉਹਨੇ ਪਹੁੰਚ ਗਿਆ ਦੇਖੋ ਇਹ ਮੇਰੇ ਕੋਲੇ ਇਤਰਾਜ਼ ਲੈ ਕੇ ਆਏ ਸੀ ਡੇਢ ਕੁ ਵਜੇ ਤੇ 3:00 ਤੇ ਮੇਰੇ ਕੋਲੇ ਆਏ ਸੀ ਜਿੱਦਾਂ ਸਾਨੂੰ ਉੱਪਰ ਇਨਸਟਰਕਸ਼ਨਸ ਹੋਈਆਂ ਸੀ ਅਸੀਂ ਇਹਨਾਂ ਨੂੰ ਇਤਰਾਜ਼ ਲਿਆ ਉਹਦੀਆਂ ਫੋਟੋਆਂ ਖਿੱਚੀਆਂ ਤੇ ਉਹ ਕਿਉਂਕਿ ਇਹ ਬਲੌਕ ਜਿਹੜਾ ਡਿਵੈਲਪਮੈਂਟ ਦੇ ਪੰਚਾਇਤ ਅਫੀਸਰ ਹੈ ਉਹਨਾਂ ਦੇ ਅੰਡਰ ਹੁੰਦਾ ਕੰਮ ਹੈ ਕਬਜੀ ਵਗੈਰਾ ਉਹਨਾਂ ਨੇ ਦੇਖਣੀ ਆ ਅਸੀਂ ਉਹਨਾਂ ਨੂੰ ਭੇਜ ਦਿੱਤਾ ਸਾਰਾ ਉਹ ਬਾਗ ਦੇ ਵਿੱਚ ਮੈਂ ਫਿਜ਼ੀਕਲੀ ਉਹਨਾਂ ਨੂੰ ਸਾਰਾ ਕੁਝ ਫੜਾ ਦਿੱਤੀ ਤੇ 5 6 7 8 ਵਜੇ ਤੇ ਅਸੀਂ ਵੇਟ ਕਰਦੇ ਰਹੇ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਫਿਰ ਅਸੀਂ ਇਹ ਜੂਮ ਕੀਤਾ ਵੀ ਕੋਈ ਆਬਜੈਕਸ਼ਨ ਨਹੀਂ ਹੈਗਾ ਠੀਕ ਆ ਫਿਰ ਵੀ ਮੈਂ ਵੇਟ ਕਰਦਾ ਰਿਹਾ ਮੇਰੇ ਕੋਲੇ ਕੋਈ ਉਹਦਾ ਆਇਆ ਨਹੀਂ ਇਹਨਾਂ ਨੇ ਇੱਧਰੋਂ ਭੇਜਿਆ ਕਹਿੰਦੇ ਜੀ ਉੱਥੇ ਰੱਖ ਕੇ ਆਗੇ ਟੇਬਲ ਤੇ ਮੇਰੇ ਤੋਂ ਕੋਈ ਰਸੀਦ ਨਹੀਂ ਲਈ ਕਿ ਟੇਨ ਕਿਹਾ ਤੁਹਾਨੂੰ ਉੱਥੇ ਰੱਖਿਆ ਇਹਨਾਂ ਨੇ ਕੋਈ ਬੰਦਾ ਵੀਡੀਓ ਆਫੀਸਰ ਭੇਜਿਆ ਵੀ ਟੇਬਲ ਤੇ ਰੱਖ ਕੇ ਆ ਗਿਆ ਉੱਥੇ 20 ਬੰਦੇ ਤੁਰੇ ਫਿਰਦੇ ਆ ਜੀ ਪਰਸੋਂ ਘਟੋ ਘਟ ਉੱਥੇ 1000 ਬੰਦਾ ਖੜਾ ਹੋਣਾ ਠੀਕ ਹੈ ਕੱਲ ਵੀ ਕਾਫੀ ਬੰਦੇ ਸੀਗੇ ਦੇਖਣ ਆਏ ਸੀ ਰਿਸਟਾਂ ਮੈਨੂੰ ਉਹ ਜਿਹੜਾ ਇਹਨਾਂ ਨੇ ਇੱਥੋਂ ਭੇਜਿਆ ਉਹ ਮੈਨੂੰ ਮਿਲਿਆ ਤੋ ਮੈਨੂੰ ਜਦੋਂ ਕੋਈ ਦਾ ਜਵਾਬ ਹੀ ਨਹੀਂ ਆਇਆ ਕਿਉਂਕਿ ਡਿਸੀਜਨ ਬੀਡੀਪੀ ਉਹ ਨਹੀਂ ਲੈਣਾ ਸਿੱਕ ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਕੋਈ ਕੰਮ ਮਤਲਬ ਸਾਰਾ ਤੁਸੀਂ ਜੋ ਤਰਾਸ ਦੀ ਦੂਈ ਪੰਚਾਇਆ ਗਿਆ ਕਿ ਤੁਹਾਨੂੰ ਨਹੀਂ ਲੱਗਦਾ ਵੀ ਅੰਦਰ ਕੋਈ ਗਲਤ ਕੰਮ ਹੋਇਆ ਜੀ ਵੀ ਜਾਣ ਬੁੱਝ ਕੇ ਇਹਨੂੰ ਗੈਪ ਕੀਤਾ ਗਿਆ ਕੁਝ ਕੀਤਾ ਦੇਖੋ ਇਹ ਮੈਂ ਇਹਦੇ ਵਿੱਚ ਮੈਂ ਇੰਦਾ ਕਿਤਾ ਕਹਿ ਸਕਦਾ ਮੇਰੇ ਕੋਲ ਮੈਂ ਜਿਹੜੀ ਸਪਸ਼ਟ ਗੱਲ ਕਰਦਾ ਮੇਰੇ ਕੋਲ WhatsApp ਤੇ ਰਿਕਾਰਡ ਪਿਆ ਤੁਸੀਂ ਭੇਜਿਆ ਹੋਣਾ ਭੇਜਿਆ ਹੋਇਆ ਤੁਸੀਂ ਤੁਸੀਂ ਤੇ ਲੈ ਗਿਆ ਤੁਸੀਂ ਉਹਨਾਂ ਕਰਵੇ ਕਰੋ 3 ਵਜੇ ਮੇਰੇ ਕੋਲੇ ਆਏ ਉਹ ਬਲੈਕ ਫੋਲਡਰ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਸਮਾਂ ਸੀ ਇਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਈਨ ਕਰ ਦਿਓ ਇਹ ਲੱਗਦਾ ਇਹ ਤਾਂ ਫੋਟੋਕਾਪੀ ਆ ਇਹਨਾਂ ਨੇ ਸਾਈਨ ਕੀਤੇ ਜਦੋਂ ਭੇਜ ਦਿਆ ਸੀ ਮੈਨੂੰ 5 6 ਵਜੇ ਤੱਕ ਮੈਂ ਇੱਥੇ ਬੈਠਾ ਰਿਆ ਮੈਂ ਮਾਸਟਰ ਟ੍ਰੇਨਰ ਸਾਹਿਬ ਨੂੰ ਲੈ ਕੇ ਉਹਨਾਂ ਨੂੰ ਬਿਠਾ ਲਿਆ ਇੱਥੇ ਅੱਧਾ ਘੰਟਾ ਸਾਨੂੰ ਕੁਝ ਨਹੀਂ ਗ੍ਰੰਮ ਮਿਲਿਆ ਛੱਡਿ ਜਾਣ ਤੋਂ ਬਾਅਦ ਹੀ ਉੱਥੇ ਰੱਖਿਆ ਹੈ ਉੱਥੋਂ ਕੌਣ ਜਾ ਕੇ ਲੈ ਗਿਆ ਸਾਨੂੰ ਨਹੀਂ ਮਿਲਿਆ 12 ਵਜੇ ਤੱਕ ਅਸੀਂ ਰਿਪੋਰਟ ਦੇਣੀ ਸੀ ਲੇਟ ਕਰਨ ਕਰਕੇ ਸਮਾਂ ਸਾਨੂੰ ਸ਼ੋਕ ਆਦ ਨੋਟਿਸ ਵੀ ਮਿਲਿਆ ਵੀ ਤੁਸੀਂ ਲੇਟ ਕਿਉਂ ਕਰ ਰਹੇ ਅਸੀਂ ਭੇਜ ਦਿੱਤਾ ਵੀ ਆ ਸਾਡੇ ਕੋਲ ਚਾਹ ਤੁਸੀਂ ਆਪਣੀ ਕੋਈ ਆਬਜੈਕਸ਼ਨ ਲਾਉਂਗੇ ਜੀ ਹੁਣ ਜਿਹੜਾ ਤੁਸੀਂ ਮਤਲਬ ਤੁਹਾਡਾ ਜਿਹੜਾ ਇੱਕ ਇੱਕ ਜਿਹੜਾ ਲੋਕਤੰਤਰਿਕ ਜੋ ਪਰਗਰਹ ਚੱਲ ਰਹੀ ਸੀ ਉਹਨੂੰ ਉਲੰਘਣਾ ਕੀਤੀ ਹੈ ਕਿ ਤੁਸੀਂ ਆਪਣੀ ਰਿਐਕਸ਼ਨ ਕਰੋਗੇ ਜੋ ਤੁਹਾਡੀ ਪਾਵਰ ਹੈ ਨਹੀਂ ਮੇਰੇ ਕੋਲ ਇਹਦਾ ਨਹੀਂ ਕੋਈ ਪਾਵਰ ਨੇ ਮੈਂ ਕਿੱਥੇ ਆਬਜੈਕਸ਼ਨ ਕਰੂੰਗਾ ਜੀ ਮੇਰੇ ਕੋਲ ਇਹ ਕਾਗਜ਼ ਆ ਜਾਂਦੇ ਪ੍ਰੋਪਰਲੀ ਵਿੱਚ ਵਿਧਾਨ ਲਈ ਕਿਉਂਕਿ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਉਹਨਾਂ ਦੇ ਵੱਲੋਂ ਪਾਰਟੀ ਦੇ ਵੱਲੋਂ ਇਤਰਾਜ਼ ਲਾਇਆ ਗਿਆ ਸੀ ਜਾਂ ਉਹ ਇਹ ਇਹਨਾਂ ਨਾਲ ਆਇਆ ਸੀ ਉਹਨਾਂ ਕੋ ਪਹੁੰਚਿਆ ਨਹੀਂ ਕਿਉਂਕਿ ਆਫੀਸਰ ਤਾਂ ਸੇਮ ਉਹੀ ਹੈ ਨਾ ਚੈਨਲ ਉਹੀ ਸੀਗਾ ਪ੍ਰੋਪਰ ਨਹੀਂ ਉਹ ਜਿਹੜਾ ਕਿ ਪਹੁੰਚ ਦੂਜੀ ਪਾਰਟੀ ਦਾ ਮੇਰੇ ਕੋ ਉਹ ਦੂਸਰੀ ਦੂਸਰੀ ਕਲਸਟਰ ਹੈ ਉਹ ਦੂਸਰਾ ਕਲਸਟਰ ਸੀ ਉਹ ਮੇਰੇ ਕੋਲੇ ਨਹੀਂ ਸੀਗਾ ਉਹਨਾਂ ਨੂੰ ਫਿਜ਼ੀਕਲੀ ਫੜਾ ਕੇ ਕਹਿ ਕਿ ਨਹੀਂ ਜਿਹੜਾ ਮੈਨੂੰ ਫਿਜ਼ੀਕਲੀ ਨਹੀਂ ਫੜਾਇਆ ਨਾ ਮੇਰੇ ਤੋਂ ਕੋਈ ਰਸੀਦ ਲਈ ਹੈ ਜੀ ਤੇ ਮੇਰੇ ਕੋ ਮੈਂ ਕੇਸ ਉਹਨਾਂ ਦਾ ਦੇਖਿਆ ਬਾਅਦ ਦੇ ਵਿੱਚ ਕੱਲ ਇਹਨਾਂ ਨੇ ਮੈਨੂੰ ਦਿਖਾ ਲਿਆ ਮੈਨੂੰ ਲੱਗਾ ਠੀਕ ਹੈ ਜੇ ਮੈਂ ਪਹਿਲੀ ਕਿਤੇ ਵੀ ਮੈਨੂੰ ਮਾੜੀ ਜਿਹੀ ਵੀ ਨਜ਼ਰ ਤੇ ਨਿਕਾ ਪੈ ਜਾਂਦੀ ਮੈਂ ਜਦ ਇਹੋ ਕੈਡੀਟ ਰੱਦ ਕਰ ਦੇਣਾ ਸੀ ਅਲੀ ਉਸ ਨੂੰ ਰਿਜੈਕਸ਼ਨ ਹੋ ਗਈ ਸੀ। ਸਰ ਚਾਰ objections ਸੀ ਜੀ ਇੱਕ ਤਾਂ ਮਨਜੀਤ ਸਿੰਘ ਤੇ ਗੁਰਦੇਵ ਸਿੰਘ ਜੀ ਇੱਕ ਸਤਨਾਮ कौर ਵਾਈਫ ਆਫ ਮਨਜੀਤ ਸਿੰਘ ਇਹ ਖਲਾਸ ਸਿੰਘ ਇਹਨਾਂ ਤੇ ਲੱਗੇ ਸੀ ਸਰ objections। ਹਾਂ ਜੀ ਸਰ ਇੱਕ ਜਿਹੜਾ ਲਾਭ ਸਿੰਘ ਤੇ ਲੱਗਾ ਸੀ ਜਿਹੜੇ objection ਉਹ ਗਲਤ objection ਲਾਇਆ ਸੀ ਜੀ ਉਹਨਾਂ ਨੇ ਉਹ ਅਸੀਂ ਮਤਲਬ ਭੇਜਿਆ ਸੀ ਵੀ ਇਹ ਕਾਗਜ਼ ਰਿਜੈਕਟ ਕਰਨੇ ਨਹੀਂ ਬਣਦੇ। ਤੇ ਮਨਜੀਤ ਸਿੰਘ ਗੁਰਦੀਪ ਸਿੰਘ ਸਤਰਾਮਨ ਕੌਰ ਵਾਲੇ ਜਿਹੜੇ ਆਬਜੈਕਸ਼ਨ ਸੀ ਸਰ ਉਹ ਸਹੀ ਸੀਗੇ ਉਹ ਅਸੀਂ ਰਿਪੋਰਟ ਇਹ ਕੀਤੀ ਸੀ ਕਿ ਰਿਜੈਕਟ ਕਰਨੇ ਕਾਗਜ਼ ਬਣਦੇ ਨੇ ਹਾਂ ਜੀ ਪਰ ਆਰੋਣ ਨੇ ਉਹ ਰਿਜੈਕਟ ਨਹੀਂ ਕੀਤਾ ਜੀ ਤੇ ਜਿਹੜਾ ਕੇਰਟ ਬਾਕੀ ਦਾ ਮਤ ਪਾਇਆ ਸੀ ਉਹਨੂੰ ਉਹਨੂੰ ਦੋਸਰਿਆਂ ਨੂੰ ਆਰੋਣ ਨੂੰ ਵੀ ਨਿਲੀ ਪਰਤ ਕਰਕੇ ਵਿਚਾਰ ਕਰਨ ਦਾ ਸਾਧਨ ਕਾਗਜ਼ ਦਿੱਤੀ ਤੇ ਨਾ ਕਿਹਾ ਹੁਣ ਅਗਲੇ ਤੋਂ ਹੁਣ ਸਰ ਉਹਦੇ ਨੋਨਾ ਨੇ ਕੀ ਕੀਤਾ ਇਹ ਯਾਰ ਉਸ ਕੋਲੋਂ ਆਪ ਹੀ ਦੱਸ ਸਕਦੇ ਨੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਉਹਨਾਂ ਤੇ ਕਾਰਵਾਈ ਹੋਣੀ ਸਰ ਉਹ ਕੰਟਰੋਲਿੰਗ ਅਫਸਰ ਉਹ ਹੀ ਦੇਖਣਗੇ ਜੀ ਠੀਕ ਤੁਹਾਡੇ ਅਕੋਰਡਿੰਗ ਜਿਹੜੇ ਮੁਕੀਤ ਸਿੰਘ ਤੇ ਬਾਕੀ ਸਭ ਦਾ ਫਾਈਲ ਸਹੀ ਸਹੀ ਸੀ ਹਾਂ ਜੀ ਨਹੀਂ ਸਲੱਟ ਸਦਲੇ ਸਰ ਲੈਕਸ਼ਨ ਨਹੀਂ ਸਨ ਲੱਟ ਸਪੀਕਰ ਮੁਕੀਤ ਕਰਨ ਦਿੱਤਾ ਕੀ ਹਾਂ ਜੀ ਸਰ ਸੀਓ ਸਾਹਿਬ ਨੇ ਦਿੱਤਾ ਸੀ ਜੀ